ਦੋਸਤੋ, ਇਹ ਵੀਡੀਓ ਹੈਗੀ ਹੈ ਕੈਨੇਡਾ visitor visa ਦੇ ਰਿਫਿਊਜ਼ਲ ਦੇ ਕਾਰਨਾਂ ਬਾਰੇ ਚ। ਕੈਨੇਡਾ visitor visa ਜਦ ਆਪਾਂ ਅਪਲਾਈ ਕਰਦੇ ਹਾਂ, ਕਿਉਂ ਹੁੰਦਾ ਹੈ ਰਿਫਿਊਜ਼? ਈਵਨ ਤੁਸੀਂ ਨੋਟ ਕਰ ਸਕਦੇ ਹੋ ਜੇ ਤੁਸੀਂ ਅਪਲਾਈ ਕਰਨ ਜਾ ਰਹੇ ਹੋ ਕਿ ਇਹ ਕਾਰਨ ਹੋ ਸਕਦੇ ਨੇ। ਪਹਿਲੀ ਗੱਲ, ਫਾਈਨੈਂਸ਼ੀਅਲੀ ਤੁਸੀਂ ਸਟਰੋਂਗ ਨਹੀਂ ਹੋ, ਤੁਹਾਡੀ ITR ਘੱਟ ਹੈ ਤੇ ਤੁਹਾਡੇ ਕੋਲ ਬੈਂਕ ਬੈਲੈਂਸ ਵਗੈਰਾ ਜਾਂ ਤੁਸੀਂ ਫਾਈਨੈਂਸ਼ੀਅਲ ਐਬਿਲਿਟੀ ਨਹੀਂ ਦਿਖਾ ਪਾ ਰਹੇ। ਤੁਹਾਡੀ ਜੌਬ, ਬਿਜ਼ਨਸ ਦੀ ਵਧੀਆ ਡਿਟੇਲ ਐਮਬੈਸੀ ਨੂੰ ਨਹੀਂ ਦੇ ਪਾ ਰਹੇ। ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ ਪਰ ਕੋਈ ਸੋਲਿਡ ਰੀਜ਼ਨ ਨਹੀਂ ਹੈਗਾ, ਤੁਹਾਡਾ ਬਲੱਡ ਰਿਲੇਸ਼ਨ ਨਹੀਂ ਕੈਨੇਡਾ ਹੈਗਾ ਜਾਂ ਤੁਹਾਡਾ ਦੂਰ ਦਾ ਕੋਈ ਰਿਸ਼ਤੇਦਾਰ ਹੈਗਾ ਆ। ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ ਕਿ ਜਿਹੜਾ ਤੁਹਾਡਾ ਕੈਨੇਡਾ 'ਚ ਬੈਠਾ ਬੰਦਾ ਤੁਹਾਨੂੰ ਸਪਾਂਸਰ ਕਰ ਰਿਹਾ, ਉਹਦਾ ਸਟੇਟਸ ਸਟਰੋਂਗ ਨਹੀਂ ਹੈਗਾ। ਤੁਸੀਂ ਫਾਈਲਿੰਗ ਇੱਕ ਅਨਪ੍ਰੋਫੈਸ਼ਨਲ ਬੰਦੇ ਤੋਂ ਕਰਾ ਲੈਂਦੇ ਹੋ, ਇਹ ਵੀ ਕੈਨੇਡਾ visitor visa ਦਾ ਰਿਫਿਊਜ਼ਲ ਦਾ ਕਾਰਨ ਬਣ ਸਕਦਾ ਹੈ। ਤਾਂ ਦੋਸਤੋ, ਜਦੋਂ ਵੀ ਕੈਨੇਡਾ visitor visa ਲਾਣਾ, ਪਹਿਲੀ ਗੱਲ ਪਰਪਸ ਬਹੁਤ ਕਲੀਅਰ ਹੋਵੇ, ਵਿਜ਼ਟਰ ਵੀਜ਼ੇ ਬਾਰੇ ਦੱਸਿਆ ਜਾਵੇ ਕਿ ਕੀ ਜ਼ਰੂਰੀ ਹੈ ਐਡਾ ਕਿ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ। ਤੁਸੀਂ ਫਾਈਨੈਂਸ਼ੀਅਲੀ ਬਹੁਤ ਸਟਰੋਂਗ ਹੋਣੇ ਚਾਹੀਦੇ ਨੇ ਤਾਂ ਕਿ ਵਿਜ਼ਟਰ ਵੀਜ਼ੇ ਦੇ ਵਿੱਚ ਪਤਾ ਲੱਗੇ ਆਫੀਸਰ ਨੂੰ ਕਿ ਤੁਸੀਂ ਵਾਪਸ ਆ ਸਕਦੇ ਹੋ। ਤੁਹਾਡਾ ਇਨਵਾਈਟਰ ਜਿਹੜਾ ਹੈਗਾ ਆ, ਇਨਵੀਟੇਸ਼ਨ ਦੇ ਰਿਹਾ ਆ, ਉਹਦੀ ਐਬਿਲਿਟੀ ਕਾਫੀ ਸਟਰੋਂਗ ਹੋਵੇ। ਫਾਈਲਿੰਗ ਡੈਫੀਨੇਟਲੀ ਇੱਕ ਵਧੀਆ ਕੰਸਲਟੈਂਟ ਤੋਂ ਕਰਾਓ, ਕੈਨੇਡਾ visitor visa ਦੀ ਪੋਸਿਬਿਲਿਟੀ ਤਾਂ ਹੀ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ।